ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਗਰ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਵੈਲਵਟ ਦੇ ਸੂਟ ਲੈ ਕੇ ਆਏ ਹਾਂ, ਜੋ ਕਿ machine work plus hand work ਦੇ ਸੂਟ ਰੈਡੀ ਹੋਏ ਹੋਏ ਨੇ। ਬਹੁਤ ਹੀ ਸੋਹਣੇ ਇਹਨਾਂ ਦੇ ਨਾਲ ਵੈਲਵਟ ਦੇ ਸ਼ਾਲ ਨੇਗੇ। ਤੁਸੀਂ ਆਪਾਂ ਤੁਹਾਨੂੰ ਸੂਟ ਓਪਨ ਕਰਕੇ ਦਿਖਾਉਂਦੇ ਆ। ਇਹਦਾ ਵੀ ਸ਼ੇਪ ਦਾ ਗਲਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਹੋਇਆ ਹੈਗਾ। ਇਹ ਵਾਲਾ ਇਹਦੇ ਘੇਰੇ ਤੇ ਵਰਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ। ਆ ਇਹਦੇ ਸਲੀਵਸ ਤੇ ਵਰਕ ਹੋਇਆ ਹੋਇਆ, ਸਲੀਵਸ ਬਹੁਤ ਸੋਹਣੇ ਬਣੇ ਹੋਏ ਆ। ਨਾਲ ਹੀ ਇਹਦੇ ਇਹ ਬਾਟਮ ਤੇ ਕੰਮ ਹੋਇਆ। ਇਹ ਵਾਲਾ ਇਹਦੇ ਨਾਲ ਵੈਲਵਟ ਦਾ ਸ਼ਾਲ ਆ, ਸ਼ਾਲ ਤੇ ਵੀ ਬਹੁਤ ਸੋਹਣਾ ਵਰਕ ਹੋਇਆ, ਇਸ ਤਰ੍ਹਾਂ ਲੈਸ਼ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਸ਼ਾਲ ਵੀ ਪੂਰੇ ਖੁੱਲੇ ਡੁੱਲੇ ਸ਼ਾਲ ਨੇ, ਢਾਈ ਮੀਟਰ ਦਾ ਸ਼ਾਲ ਹੈ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਹੈ। ਇਸ ਸੂਟ ਦਾ ਪ੍ਰਾਈਸ ਹੈਗਾ ਜਿਹੜਾ ਕਿ ਚੌਵੀ ਸੌ ਰੁਪਏ। ਉਹ ਵਾਈਨ ਸ਼ੇਡ ਤੇ ਸੀ, ਇਹ ਵਾਲਾ ਮਜੈਂਟਾ ਸ਼ੇਡ ਤੇ, ਡਿਜ਼ਾਈਨ ਸੇਮ ਰਹੂਗਾ। ਇਹਦਾ ਵੀ ਇਸ ਤਰ੍ਹਾਂ ਸ਼ਾਲ ਬਣਿਆ ਹੋਇਆ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ ਇਹ ਵੀ। ਇਹ ਮਜੈਂਟਾ ਸ਼ੇਡ ਤੇ ਬਣਿਆ ਹੋਇਆ। ਅਗਲਾ ਕਲਰ ਹੈਗਾ ਮਹਿਰੂਨ ਕਲਰ ਤੇ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਡਿਜ਼ਾਈਨ ਹੈ। ਇਸ ਤਰ੍ਹਾਂ ਇਹਦੇ ਗਲੇ ਤੇ ਬਹੁਤ ਹੀ ਪਿਆਰਾ ਕੰਮ ਹੋਇਆ, ਤੁਸੀਂ ਦੇਖ ਸਕਦੇ ਹੋ, ਮੋਤੀ ਪਿੰਕ ਕੱਟਦਾਣਾ ਲਗਾ ਕੇ ਬਹੁਤ ਹੀ ਸੋਹਣਾ ਕੰਮ ਕੀਤਾ ਹੈ। ਇਹ ਵਾਲਾ ਇਹਦੇ ਘੇਰੇ ਤੇ ਕੰਮ ਹੋਇਆ, ਫੁੱਲ ਹੈਵੀ ਸੂਟ ਬਣਿਆ ਹੋਇਆ। ਇਹਦੇ ਸਲੀਵਸ ਤੇ ਵੀ ਬਹੁਤ ਸੋਹਣਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਇਹਦੇ ਸਲੀਵਸ ਤੇ ਬਣੇ ਹੋਏ ਨੇ। ਇਹ ਵਾਲੇ ਸੂਟ ਦਾ ਪ੍ਰਾਈਸ ਹੈਗਾ ਜਿਹੜਾ ਪੱਚੀ ਸੌ ਰੁਪਏ। ਇਹਦੇ ਵੀ ਨਾਲ ਇਸ ਤਰ੍ਹਾਂ ਸ਼ਾਲ ਹੈ, ਸ਼ਿਪਿੰਗ ਫ੍ਰੀ ਰਹੇਗੀ। ਇਹਦਾ ਅਗਲਾ ਕਲਰ ਇਹ ਵੀ ਰਾਣੀ ਸ਼ੇਡ ਤੇ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਮਜੰਟਾ ਕਲਰ ਦਾ। ਇਹ ਵੀ ਕਲਰ ਬਹੁਤ ਪਿਆਰਾ ਹੈਗਾ, ਸੇਮ ਡਿਜ਼ਾਈਨ ਰਹੂਗਾ।
ਇਹ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ। ਇਹ ਮਜੈਂਟਾ ਸ਼ੇਡ ਤੇ ਡਿਜ਼ਾਈਨ ਬਣਿਆ, ਇਸ ਤਰ੍ਹਾਂ ਇਹਦੇ ਪੈਨਲ ਬਣੀ ਹੈ, ਸੈਂਟਰ ਦੇ ਵਿੱਚ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਫੁੱਲ ਹੈਂਡ ਵਰਕ ਸੂਟ ਬਣਿਆ ਹੋਇਆ। ਜਿਸ ਤਰ੍ਹਾਂ ਕਿ ਹੁਣ ਮੈਰਿਜ ਦਾ ਸੀਜ਼ਨ ਚੱਲ ਰਿਹਾ, ਬਹੁਤ ਹੀ ਸੋਹਣੇ ਸੂਟ ਬਣੇ ਨੇਗੇ। ਤੁਸੀਂ ਇਹਨਾਂ ਸੂਟਾਂ ਨੂੰ ਜਲਦੀ ਜਲਦੀ ਆਰਡਰ ਕਰ ਸਕਦੇ ਹੋ। ਇਹ ਵਾਲਾ ਵਰਕ ਇਹਦੇ ਸਲੀਵਸ ਤੇ ਬਣਿਆ, ਨਾਲ ਹੀ ਇਹਦੇ ਬਾਟਮ ਬਣੀ ਹੈ। ਇਹ ਵਾਲੀ ਇਹਦੇ ਨਾਲ ਬਾਟਮ ਬਣੀ ਹੋਈ ਹੈ। ਇਹ ਕੰਮ ਇਹਦੇ ਸਲੀਵਸ ਤੇ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਬਣਿਆ। ਜਲਦੀ ਜਲਦੀ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਇਹਦਾ ਸ਼ਾਲ ਵੀ ਬਹੁਤ ਪਿਆਰਾ ਬਣਿਆ ਹੋਇਆ। ਇਹ ਵਾਲਾ ਇਹਦੇ ਸ਼ਾਲ ਤੇ ਵਰਕ ਹੋਇਆ ਹੋਇਆ। ਇਸ ਸੂਟ ਦਾ ਵੀ ਪ੍ਰਾਈਸ ਹੈਗਾ ਜਿਹੜਾ ਪੱਚੀ ਸੌ ਰੁਪਏ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। Thank you.